ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790।
ਮੈਂ ਬੋਲ ਦੂੰਗਾ।
ਅੱਜ ਦੀ ਵੀਡੀਓ ਆਪਾਂ ਪਿੰਡ ਕਰਮਗੜ੍ਹ, ਕਰਮਗੜ੍ਹ ਔਤਾਂ ਵਾਲੀ, ਨੇੜੇ ਮੂਸਾ ਪੈ ਜਾਂਦਾ ਬਾਈਆਂ ਦਾ ਐਡਰੈਸ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸਦੇ ਆ। ਚੰਗੀ ਜਾਤ ਕੁਆਲਿਟੀ ਦੀ ਪਹਿਲੇ ਨੰਬਰ ਤੇ ਗਾਂ, ਦੂਜੇ ਨੰਬਰ ਤੇ 12-13 ਕਿਲੋ ਦੁੱਧ ਤਿਆਰ ਵਾਲੀ ਮੱਝ ਤੇ ਤੀਜੇ ਨੰਬਰ ਤੇ ਤਾਜੀ ਸੂਈ ਮੱਝ। ਬੱਚਾ ਮੱਝ ਦਾ ਵੀਰ ਕਹਿੰਦੇ ਐਕਸਪਾਇਰ ਹੋ ਗਿਆ ਸੀ। ਡੇਅਰੀ ਦਾ ਕੰਮ ਆ ਵੀਰਾਂ ਦਾ, ਕੋਈ ਵਪਾਰ ਦਾ ਕੰਮ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਬਾਈਆਂ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਐਡਰੈਸ ਤੇ ਜਾਣਕਾਰੀ ਆਪਾਂ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਹਾਂਜੀ ਵੀਰੇ, ਪਿੰਡ ਕਰਮਗੜ੍ਹ ਔਤਾਂ ਵਾਲੀ।
ਪਿੰਡ ਕਰਮਗੜ੍ਹ ਔਤਾਂ ਵਾਲੀ ਜੀ, ਨੇੜੇ ਆਪਾਂ ਨੂੰ ਜਿਹੜਾ ਮਾਨਸਾ।
ਮੂਸੇ ਦੇ ਨਾਲ ਹੀ ਪੈਂਦਾ ਆਪਣੇ।
ਮੂਸੇ ਤੋਂ ਕਿੰਨੀ ਕੁ ਕਿਲੋਮੀਟਰ ਦੂਰ ਆ ਵੀਰੇ?
4.5 ਕਿਲੋਮੀਟਰ ਹੈ।
ਮੂਸੇ ਤੋਂ ਵੀਰ ਕਹਿੰਦਾ 4.5 ਕਿਲੋਮੀਟਰ ਦੂਰ ਆ। ਮੋਬਾਈਲ ਨੰਬਰ ਕਿੰਨਾ ਭਰਾ ਆਪਣਾ?
ਮਾਨਸਾ ਤਲਵੰਡੀ ਰੋਡ ਆਉਂਦੀ ਨਾ, ਉਹ ਉੱਪਰ ਹੀ ਆ ਬਸ।
ਮਾਨਸਾ ਤੋਂ ਤਲਵੰਡੀ ਰੋਡ ਆਉਂਦੀ ਹੈ ਦੋਸਤੋ ਜਿਹੜੀ, ਉਸ ਉੱਪਰ ਹੀ ਹੈ ਵੀਰਾਂ ਦਾ ਘਰ।
ਕਿਲੋਮੀਟਰ ਪਿੱਛੇ।
ਕਿਲੋਮੀਟਰ ਪਿੱਛੇ ਹਟਮਾ ਘਰ ਆ ਵੀਰਾਂ ਦਾ। ਵੀਰੇ, ਮੋਬਾਈਲ ਨੰਬਰ ਕਿੰਨਾ ਆਪਣਾ?
77176।
77176।
25803।
25803 ਵੀਰਾਂ ਦਾ ਮੋਬਾਈਲ ਨੰਬਰ ਹੈ। ਜਿਹੜੀ ਆਪਾਂ ਪਹਿਲੇ ਨੰਬਰ ਤੇ ਵੀਰੇ ਸਕਰੀਨ ਤੇ ਗਾਂ ਦੇਖੀ ਜਾਂਦੇ ਆ ਕਿ ਚੰਗੇ ਕੱਦ ਕਾਠ ਵਾਲੀ, ਕਿੰਨਵਾਂ ਸੂਆ ਗਈ?
ਇਹ ਤੀਜੇ ਸੂਏ ਵੀਰੇ ਹੁਣ।
ਤੀਜਾ ਸੂਆ। ਦੂਜੇ ਸੂਏ ਵੀਰੇ ਕਿੰਨਾ ਕੁ ਦੁੱਧ ਦਿੱਤਾ ਹੋਇਆਗਾ?
ਇਹਨੇ 24 ਲੀਟਰ ਦਿੱਤਾ ਵੀਰੇ।
ਦੂਜੇ ਸੂਏ 24 ਕਿਲੋ ਚੋਇਆ ਹੋਇਆ, ਕਹਿਣ ਵਾਲੀਆਂ ਗੱਲਾਂ ਨਹੀਂ।
24 ਲੀਟਰ ਸੀਗਾ। ਆਪਾਂ ਘਰੋਂ ਹੀ ਆਏ ਪਹਿਲਾਂ।
ਘਰੋਂ ਹੀ ਹੈ ਵੀਰ ਕਹਿੰਦਾ ਆਪਣਾ, ਕਹਿਣ ਵਾਲੀਆਂ ਗੱਲਾਂ ਨਹੀਂ। ਦੂਜੇ ਸੂਏ 24 ਕਿਲੋ ਦੁੱਧ ਚੋਇਆ ਹੋਇਆਗਾ। ਕੱਦ ਕਾਠ ਦਾ ਦੋਸਤੋ ਅੰਦਾਜ਼ਾ ਲਾ ਸਕਦੇ ਹੋ, ਜਿਵੇਂ ਆਪਾਂ ਕਹਿੰਦੇ ਨੇ ਵੀ ਆਮ ਰਸੀਅਨ ਟੈਂਕ ਹੁੰਦਾਗਾ, ਐਡਾ ਕੱਦ ਵੱਡਾ ਗਾਂ ਦਾ। ਬਿਲਕੁਲ ਘਰ ਦੀ ਗਾਂ ਵੀਰਾਂ ਦੇ, ਜੈਨੂਅਨ, ਕੋਈ ਵਪਾਰ ਦਾ ਕੰਮ ਨਹੀਂਗਾ। ਆਹ ਦੇਖ ਸਕਦੇ ਹੋ ਦੋਸਤੋ, ਤਕਰੀਬਨ ਆਪਣਾ ਵੀਡੀਓ ਕਵਰ ਕਰਨ ਦਾ ਸਮਾਂ 4 4:30 ਦਾ ਹੈਗਾ। ਮੱਠੀ ਮੱਠੀ ਧੁੱਪ ਵੀ ਹੈ, ਕੋਈ ਹੌਂਕਣ ਵਾਲਾ ਕੰਮ ਨਹੀਂਗਾ। ਦੁੱਧ ਵੀਰ ਕਹਿੰਦੇ ਚਾਹੇ ਆਪਣੇ ਘਰੇ ਜੇ ਸੂੰਦੀ ਆ ਤਾਂ ਫੈਂਟ ਲਵਾ ਕੇ ਲਿਜਾ ਸਕਦੇ ਹੋ। 6-0 ਤੋਂ ਪਲੱਸ ਫੈਂਟ ਆਉਂਦੀ ਹੈ ਗਾਂ ਦੀ। ਕ੍ਰੋਸ ਅੰਗ 'ਚ ਚੰਗੀ ਮੋਟੀ ਸਮੀ ਪਲੀ ਹੋਈ ਗਾਂ ਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵਾਜਬ ਰੇਟ ਵੀਰਾਂ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਵੀਰੇ, ਖੋਲ ਕੇ ਗੇੜਾ ਦੁਬਾਰੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਥਣ ਥਣੌੜ ਦਾ ਤੁਸੀਂ ਦੋਸਤੋ ਨੇੜੇ ਤੋਂ ਚੈੱਕ ਕਰ ਸਕਦੇ ਹੋ। ਕੱਲਾ ਕੱਲਾ ਨਿਖੜਮਾ ਥਣ, ਪੀੜ੍ਹੀ ਦੇ ਪਾਵੇਂ ਵਾਲਾ ਸਿਸਟਮ। ਬਾਲ ਢਿੱਲਾਂ ਹਜੇ ਹਵਾਨੇ 'ਚ ਕਾਫੀ ਪਈਆਂ ਨੇ।
ਆਪ ਛੱਡੀ ਹੈ ਹੁਣ।
ਆਪ ਛੱਡੀ ਹੈ? ਕਿੰਨਾ ਟਾਈਮ ਹੋ ਗਿਆ ਛੱਡੀ ਨੂੰ?
ਇਹਨੂੰ ਹੋ ਗਿਆ 1.5 ਮਹੀਨੇ ਤੋਂ ਉੱਪਰ ਹੋ ਗਿਆ।
ਠੀਕ ਹੈ। ਵੀਰ ਕਹਿੰਦਾ ਵੀ 1.5 ਮਹੀਨੇ ਤੋਂ ਪਲੱਸ ਛੱਡੀ ਨੂੰ ਹੋ ਗਿਆ। ਹਵਾਨਾ ਬਣਾਉਣਾ ਬੈੜ ਨੇ ਸਟਾਰਟ ਕਰ ਦਿੱਤਾਗਾ।
ਅਜੇ ਦਿਨੀ।
ਆਮ ਆਪਾਂ ਕਹਿ ਦਿੰਦੇ ਵੀ ਫੁੱਲ ਵੱਡੇ ਸਾਈਜ਼, ਜਿਵੇਂ ਫਾਰਮਰ ਵਾਲੀਆਂ ਬੈੜਾਂ ਹੁੰਦੀਆਂ ਨੇਗੀਆਂ, ਓਡਾ ਕੱਦ ਆ ਬੈੜ ਦਾ। ਝੂਲ ਝੂਲ ਤੁਰਦੀ ਆ, ਜਿਵੇਂ ਗੱਗੂ ਗਿੱਲ ਤੁਰਦਾ ਹੁੰਦਾ, ਇਸ ਤਰ੍ਹਾਂ ਦੀ ਚਾਲ ਆ। ਵੀਰੇ, ਮੋੜ ਲਿਆ ਇੱਧਰ। ਚੰਗੇ ਕੱਦ ਕਾਠ ਵਾਲੀ ਸਮੀ ਪਲੀ, ਐਤਕੀ ਕੱਦ ਕਾਠ ਦੇ ਹਿਸਾਬ ਨਾਲ ਦੁੱਧ 25 ਤੋਂ ਬੈੜ ਨੇ ਪਲੱਸ ਹੀ ਦੇ ਦੇਣਾ। ਚੰਗੀ ਸਮੀ ਪਲੀ ਜਾਂ ਕ੍ਰੋਸ ਅੰਗ 'ਚ ਬੈੜ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰਾਂ ਦਾ ਪਿੰਡ ਕਰਮਗੜ੍ਹ ਔਤਾਂ ਵਾਲੀ, ਨੇੜੇ ਵੀਰਾਂ ਨੂੰ ਮੂਸਾ ਲੱਗ ਜਾਂਦਾਗਾ।
ਤੋਰੇ ਤਾਰੇ ਦੀ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋਗੇ, ਚੰਗੀ ਸਮੀ ਪਲੀ। ਵੀਰੇ ਐਤਕੀ ਕਿੰਨਾ ਕੁ ਦੁੱਧ ਦੇ ਦੂ ਐਤਕੀ?
ਐਤਕੀ ਪਲੱਸ ਹੀ ਜਾਊ ਬਾਈ ਉਦੋਂ ਥੋੜਾ ਪਤਾ ਨਹੀਂ, ਉਹਨੇ ਤਾਂ ਪੱਕਾ ਹੀ ਐ, ਤਿੰਨ ਵਾਰ ਚੋਂਦੇ ਸੀਗੇ 8-8 ਲੀਟਰ ਦੁੱਧ।
ਮਤਲਬ ਵੀ ਚਵਾਈ ਵੀ ਤਿੰਨ ਟਾਈਮ ਕਰਦੇ ਸੀ?
ਹਾਂ, ਤਿੰਨ ਟਾਈਮ ਕਰਦੇ।
ਚਵਾਈ ਵੀਰ ਕਹਿੰਦਾ ਆਪਾਂ ਤਿੰਨ ਟਾਈਮ ਕਰਦੇ ਸੀਗੇ, ਮਤਲਬ ਵੀ 24 ਕਿਲੋ ਦੁੱਧ ਚੋਇਆ ਹੋਇਆ ਆਪਣਾ।
ਹਾਂ, ਚੋਇਆ ਹੋਇਆ ਜਮਾਂ ਜੀ।
ਐਤਕੀ ਮੰਨ ਲਓ ਵੀ ਸਮੀ ਪਲੀ ਵੀ ਚੰਗੀ ਹੈ,
ਤੇ ਬਾਕੀ ਨਾ ਗਰਮੀ ਮੰਨੇ, ਮੱਝਾਂ ਵਾਂਗੂ ਐਂ ਜਿਵੇਂ ਮਰਜ਼ੀ ਖੜਾਈ ਰੱਖੋ, ਕਦੇ ਐ ਨਾ ਬਿਮਾਰ ਹੋਈ ਹੈ ਕਦੇ, ਕੁਛ ਹੀ ਨਹੀਂ ਦੁਖਦਾ।
ਨਾ ਬਿਮਾਰ ਹੋਈ ਹੈ।
ਹਾਂ, ਕੁਛ ਹੀ ਨਹੀਂ ਦੁਖਦਾ।
ਮਤਲਬ ਕਿਤੇ ਬਿਮਾਰ ਵਾਲਾ ਤਾਂ ਅਕਸਰ ਇਹ ਗਾਵਾਂ ਕ੍ਰੋਸ ਅੰਗ ਜਿਹੜੀਆਂ ਆਪਾਂ ਦੇਖਦੇ ਰਹਿੰਦੇ ਆਂਗੇ ਵੀ ਬਹੁਤ ਘੱਟ ਹੁੰਦੀਆਂ ਨੇ।
ਹਾਂ, ਕਿਉਂ ਕ੍ਰਾਸ 'ਚ ਆ ਗਈ ਨਾ। ਹਾਂ,
ਚਾਰੂ ਚੂਰੂ ਵੀ ਵੀਰ ਕਹਿੰਦਾ ਫੁੱਲ ਹੈਗੀ, ਵੱਡਾ ਕੱਦ ਖੜ, ਬਾਕੀ ਹਵਾਨੇ ਤੇ ਤੁਸੀਂ ਬੇਂਜ ਬੂੰਜ ਦੇਖ ਸਕਦੇ ਹੋ ਦੋਸਤੋ। ਵੀਰੇ ਸੀਲ ਠੰਡੀ ਵਧੀਆ ਹੈਗੀ? ਹੱਥ ਪੱਲਾ ਫਿਰ ਹੱਥ ਫੇਰ ਕੇ ਦਿਖਾ ਦੇ ਵੀਰੇ।
ਬਾਹਲੀ ਸੀਲ ਹੈ ਵੀਰੇ ਜਮਾਂ, ਕੋਈ ਪ੍ਰੋਬਲਮ ਹੀ ਨਹੀਂ, ਬਾਹਲੀ ਸੀਲ ਹੈ।
ਸੀਲ ਠੰਡੀ, ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਇੱਕ ਵਾਰ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ।
ਆਹ ਦੇਖੋ ਲੇਵੇ ਦਾ ਹੱਥ ਜਿਵੇਂ ਮਰਜ਼ੀ ਲੈ।
ਜਿਵੇਂ ਮਰਜ਼ੀ ਵੀਰ ਕਹਿੰਦੇ ਥੱਲੋਂ ਦੀ ਪੈ ਕੇ ਨੰਗੀਆਂ ਨੇ, ਬੱਚੇ ਹੀ ਸਾਂਭਦੇ ਨੇ ਆਪਣੇ ਵੀ। ਤੇ ਵੀਰੇ ਜਿਹੜੀ ਦੂਜੇ ਨੰਬਰ ਤੇ ਆਪਾਂ ਮੱਝ ਦੇਖੀ ਹੈਗੀ,
ਹਾਂ ਵੀਰੇ, ਇਹ ਆਪਣੀ ਸੂਈ ਹੋਈ ਨੂੰ ਹੋ ਗਏ 10-11 ਦਿਨ ਨੂੰ, 12।
10-11 ਦਿਨ, ਦੁੱਧ ਹੁਣ ਕਿੰਨਾ ਹਾਜ਼ਰ ਆ ਵੀਰੇ ਇਹਦੇ ਥੱਲੇ?
ਹਾਂ, 12 ਦਿਨ ਹੁਣ ਇਹ 12 ਲੀਟਰ ਤਿਆਰ ਆ ਵੀਰੇ ਇਹਦੇ, ਅਜੇ ਮੈਲਾ ਚੱਲਿਆ ਹੁਣ।
ਇੱਧਰ ਨੂੰ ਹੱਕ ਦੇ ਵੀਰੇ ਮਾੜੀ, ਇੱਧਰ ਨੂੰ ਹੱਕ।
ਹਾਂ,
10-11 ਦਿਨ ਵੀਰ ਕਹਿੰਦੇ ਸੂਈ ਨੂੰ ਹੋ ਗਏ, 12 ਕਿਲੋ ਦੁੱਧ ਕੰਡੇ ਵਾਲਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਕਹਿੰਦੇ ਆਪਾਂ ਤੋਲ ਕੇ ਦੇ ਦਾਂਗੇ।
ਨਹੀਂ ਬਾਕੀ ਮਤਲਬ ਇਹ ਹੁਣ ਮੈਲੇ ਚੱਲੀ ਹੈ ਵੀਰੇ, ਪਿਛਲੇ ਸੂਏ ਇਹਦੇ 15 ਦੇ ਨੇੜੇ ਚ ਹੋਇਆ ਸੀ, 14-800 ਗ੍ਰਾਮ ਸੀਗਾ।
14 ਕਿਲੋ 800 ਗ੍ਰਾਮ ਵੀਰ ਕਹਿੰਦੇ ਪਿਛਲੇ ਸੂਏ ਆਪਾਂ ਚੋਇਆਗਾ।
ਹਾਂ, ਤੀਜਾ ਸੂਈ ਹੈ ਵੀਰੇ ਹੁਣ।
ਸੂਆ ਕਹਿਮਾ ਵੀਰੇ ਦਾ? ਤੀਜਾ ਸੂਆ। ਦੂਜੇ ਸੂਏ 14 ਕਿਲੋ 800 ਗ੍ਰਾਮ ਦੁੱਧ ਆਪਾਂ ਚੋਇਆਗਾ।
ਹਾਂ, ਚੋਇਆ ਹੋਇਆ। ਹਾਂ, ਡਾਇਰੀ ਦਾ ਨਾ ਆਪਣੇ ਘਰ ਆ ਬਾਈ ਇਹ।
ਡੈਰੀ ਦਾ ਕੰਮ ਆਪਣਾ ਝੂਠ ਪਾਉਣ ਵਾਲਾ ਕੰਮ ਨਹੀਂ ਵੀਰ ਕਹਿੰਦਾ, ਘਰੇਲੂ ਮੱਝ ਆ ਵੀਰਾਂ ਦੀ। ਸਵੇਰੇ ਮਾਰਨਿੰਗ ਨੂੰ ਚਵਾਈ ਕਿੰਨੇ ਕੁ ਵਜੇ ਹੋਈ ਹੋਈ ਹੈ ਵੀਰੇ?
ਅੱਜ ਸਵੇਰੇ ਇਹਦੀ ਹੋਈ ਹੋਈ ਹੈ 7 ਕੁ ਵਜੇ ਹੋਈ ਹੈ ਵੀਰੇ। ਹਾਂ, ਅਸੀਂ ਥੋੜਾ ਲੇਟ।
6-7 ਵਜੇ ਦੇ ਤਕਰੀਬਨ, ਜਿਵੇਂ ਆਮ ਚਵਾਈਆਂ ਹੁੰਦੀਆਂ ਨੇਗੀਆਂ, ਕੋਈ ਹਨੇਰਾ ਸਵੇਰਾ ਨਹੀਂ ਹੈਗਾ।
ਹਾਂ,
ਹਵਾਨੇ ਤੋਂ ਤੁਸੀਂ ਦੋਸਤੋ ਚੈੱਕ ਕਰ ਸਕਦੇ ਹੋਗੇ।
ਬਾਕੀ ਪਿਓਰ ਜਮਾ ਮੋਹਰਾ ਚ ਆਉਂਦੀ ਹੈ, ਸਿੰਗਾ ਸੁੰਗਾ ਦੀ ਦੇਖੋ।
ਚੰਗੇ ਕੱਦ ਕਾਠ ਵਾਲੀ ਸਮੀ ਪਲੀ ਮੋਹਰਾ ਦੇ ਕਰੈਕਟਰਾਂ ਚ ਆਉਣ ਵਾਲੀ ਮੱਝ ਹੈ।
ਹਾਂ,
ਥਣ ਥਣੌਟ ਦੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ। ਕੱਦ ਕਾਠ ਦੇ ਵਿੱਚ ਫੁੱਲ ਸਾਈਜ਼ ਕਹਿ ਦੇਣਾ, ਜਿਵੇਂ ਆਮ ਮਈਆਂ ਦਾ ਕੱਦ ਹੁੰਦਾ ਫੁੱਲ ਸਾਈਜ਼ 'ਚ, ਓਡਾ ਕੱਦ ਹੈ ਮੱਝ ਦਾ। ਚਾਰੂ ਚੂਰੂ ਵੀ ਮੱਝ ਬਹੁਤ ਆ, ਦੇਖੋ ਕੋਈ ਕੈਮਰੇ ਤੋਂ ਡਰਦੀ ਨਹੀਂ ਵੀਰੇ।
ਫੁੱਲ ਆ ਵੀਰੇ।
ਖੋਲੋਗੇ ਇਹਨਾਂ ਨੂੰ, ਗੇੜਾ ਦਵਾ ਦੋਗੇ ਖੋਲ ਕੇ?
ਹਾਂ, ਦੇ ਦੇ ਦਿੰਦੇ
ਤੋਰੇ ਪੱਖੋਂ ਆਪਾਂ ਦੋਸਤੋ ਤੁਹਾਨੂੰ ਇਹ ਵੀ ਚੈੱਕ ਕਰਵਾ ਦਿੰਦੇ ਹੈਗੇ। 12 ਕਿਲੋ ਵੀਰ ਕਹਿੰਦੇ ਕੰਡੇ ਵਾਲਾ ਦੁੱਧ ਬਿਲਕੁਲ ਐਨ ਹਾਜ਼ਰ ਹੈਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਦੇ ਘਰੇ 2 ਟਾਈਮ 3 ਟਾਈਮ ਮਿਲਕਿੰਗ ਕਰਕੇ ਲੈ ਸਕਦੇ ਹੋ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ ਗੀਆਂ। ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਮੱਝ, 12 ਕਿਲੋ ਕੰਡੇ ਵਾਲਾ ਦੁੱਧ ਹਾਜ਼ਰ, ਸੂਈ ਨੂੰ 10 ਤੋਂ 11 ਦਿਨ ਹੋ ਗਏ ਵੀਰ ਕਹਿੰਦੇ। ਲੈ ਚੱਲ ਵੀਰੇ, ਮੋੜ ਲੈ ਇੱਧਰ ਹੀ, ਲੈ ਚੱਲ ਇੱਧਰ ਹੀ ਮੋੜ ਲੈ ਵੀਰੇ, ਮੜ ਲੈ।
ਮੋੜ ਲੈ ਕੋਈ
ਹਰੀ ਰੇ।
ਧਾਰਾਂ ਮੱਝ ਦੀਆਂ ਵੀ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ ਤੁਹਾਨੂੰ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਗਾਂ ਦਾ ਵੀ ਵਾਜਬ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਮੱਝ ਦਾ ਵੀ, ਇਹਦਾ ਵੀ ਤੇ 3 ਨੰਬਰ ਵਾਲੀ ਮੱਝ ਦਾ ਵੀ ਰੇਟ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ ਆਪਾਂ ਵੀਰ ਤੋਂ।
ਇੱਕ ਆ ਨਾ ਇਹ ਅਫਸਰ ਝੋਟੀ ਸੀਗੀ, ਉਹ ਵੀ ਥੋੜੀ ਜੀ ਬਸ ਉਹ ਆ
ਉਹ ਤਾਂ ਵੀਰ ਕਹਿੰਦਾ ਵੀ ਜਿਹੜੀ ਆਪਾਂ ਤੁਹਾਨੂੰ ਛਾਂਪ ਦੀ ਗੱਲ ਕਹਿੰਦਾ ਵੀ ਅਫਸਰ ਛੋਟੀ ਹੁੰਦੀ ਝੋਟੀ ਡਿੱਗ ਪਈ ਸੀਗੀ, 19 21 ਛੱਟ ਲੱਗ ਗਈ ਦੀ।
ਕੋਈ, ਪਰ ਤੁਰਨ ਤਾਰਨ 'ਚ ਕੋਈ ਪ੍ਰੋਬਲਮ ਨਹੀਂ,
ਤੋਰੇ ਪੱਖੋਂ ਆਪਾਂ ਤੁਹਾਨੂੰ ਦੋਸਤੋ ਚੈੱਕ ਕਰਕੇ ਦਿਖਾਤੀ, ਤੁਰਨ 'ਚ ਕੋਈ ਦਿੱਕਤ ਨਹੀਂ, 19 21 ਹੱਡ ਬੈਠਿਆ ਹੋਇਆ। ਵੀਰ ਕਹਿੰਦੇ ਆਪਾਂ ਦੱਸ ਕੇ ਦੇਵਾਂਗੇ, ਕੋਈ ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ ਗੀਆਂ, ਝੂਠ ਮਾਰ ਕੇ ਨਾ ਹੀ ਆਪਾਂ ਅੱਜ ਤੱਕ ਡੰਗਰ ਵੇਚਿਆ ਤੇ ਨਾ ਹੀ ਵੇਚਣਾਗਾ।
ਬਸ ਆ ਥੋੜਾ ਜਿਹਾ ਉਹ। ਹਾਂ,
ਵੀਰੇ ਜਿਹੜਾ ਗਾਂ ਦਾ ਮੁੱਲ ਆ ਵਾਜਬ, ਉਹਦਾ ਕੀ ਹੋਊ ਗਾਂ ਦਾ ਮੁੱਲ ਵਾਜਬ?
ਉਹਦਾ ਵੀਰੇ ਜਮਾ ਛੋੜ, ਬਸ ਛੋੜ ਹੀ ਕਰਾਂਗੇ, 75,000 ਹੈਗਾ ਫਿਕਸ ਜਮਾ
75,000 ਵੀਰ ਕਹਿੰਦੇ ਗਾਂ ਦੀ ਡਿਮਾਂਡ ਕੀਤੀ ਹੈ, ਮਾਣ ਤਾਣ ਜ਼ਰੂਰ ਹੋਊਗਾ ਘਰੇ ਆਏ ਬੰਦੇ ਦਾ, ਪਰ ਜ਼ਿਆਦਾ ਫਰਕ ਨਹੀਂ ਵੀਰ ਕਹਿੰਦੇ ਆਪਾਂ ਰੱਖਿਆ ਮੁੱਲ ਲੱਖ ਮੰਗ ਲਈ, ਉਹਦਾ ਕੋਈ ਫਾਇਦਾ ਨਹੀਂਗਾ।
ਰੇਟ। ਆਪਾਂ ਐਂ ਵੀ ਤੁਹਾਨੂੰ ਪਤਾ ਰੋਜ਼ ਵੀਡੀਓ ਜਿਹੇ ਜਿਹੀਆਂ ਗਾਈਆਂ ਕਿੰਨਾ ਹੁੰਦਾ ਹੈ, ਤੁਸੀਂ ਦੇਖਦੇ।
ਆਪਾਂ ਅਕਸਰ ਹੀ ਦੇਖਦੇ ਰਹਿੰਦੇ ਵੀ ਦੋਸਤੋ 25 ਕਿਲੋ ਦੁੱਧ ਵਾਲੀ ਕ੍ਰੋਸ ਅੰਗ ਚ ਗਾਂ ਚੰਗੇ ਕੱਦ ਵਿੱਢ ਵਾਲੀ, ਅਕਸਰ ਹੀ ਤੁਸੀਂ ਵੀਡੀਓ ਦੇਖਦੇ ਰਹਿਣਾ, 90-95 ਹਜ਼ਾਰ ਮੁੱਲ ਹੁੰਦਾਗਾ, ਪਰ ਬਿਲਕੁਲ ਵੀਰ ਨੇ ਵਾਜਬ ਰੇਟ ਮੰਗਿਆਗਾ 75,000। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਵੀਰੇ ਮੱਝ ਦੀਆਂ ਬੱਚਾ ਲਾ ਕੇ ਧਾਰਾਂ ਮਰਵਾ ਕੇ ਦਿਖਾਓ। ਆਹ ਦੇਖ ਸਕਦੇ ਹੋ ਦੋਸਤੋ, ਕੱਟੀ ਤੁਹਾਨੂੰ ਆਪਾਂ ਚੌਂਕਦੀ ਦਿਖਾਤੀ। 10 ਕੁ ਤਕਰੀਬਨ ਦਿਨ ਹੋ ਗਏ ਵੀਰ ਕਹਿੰਦਾ ਮੱਝ ਸੂਈ ਨੂੰ, ਕਹਿਣ ਨੂੰ ਆਪਾਂ 3 ਦਿਨ ਕਹਿ ਦਈਏ, 4 ਦਿਨ ਕਹਿ ਦਈਏ, ਦੇਖੋ ਉਹ ਗੱਲਾਂ ਦਾ ਫਾਇਦਾ ਨਹੀਂਗਾ। 12 ਕਿਲੋ ਕੰਡੇ ਵਾਲਾ ਦੁੱਧ ਹਾਜ਼ਰਾ, ਚੰਗਾ ਕੱਦ ਕਾਠ, ਸਮੀ ਪਲੀ ਜਾਤ ਬਰੀਡ ਵਾਲੀ ਮੱਝ। ਜੇ ਕੋਈ ਵੀਰ ਚੰਗੀ ਸਾਂਭ ਲੂਗਾ ਤਾਂ ਐਤਕੀ 14-15 ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਦੇਣਾ ਨਾ। ਪਿਛਲੇ ਸੂਏ 14 ਕਿਲੋ 800 ਗ੍ਰਾਮ ਵੀਰ ਕਹਿੰਦੇ ਆਪਣਾ ਚੋਇਆ ਹੋਇਆਗਾ, ਕਹਿਣ ਨੂੰ ਆਪਾਂ 16-17 ਕਿਲੋ ਕਹਿ ਕੇ ਦੇ ਦਈਏ, ਉਹਦਾ ਕੋਈ ਫਾਇਦਾ ਨਹੀਂ। ਚੰਗੇ ਕੱਦ ਕਾਠ ਵਾਲੀ ਸਮੀ ਪਲੀ ਜੱਤ ਬਰੀਡ ਵਾਲੀ ਮੱਝ, ਧਾਰਾਂ ਆਪਾਂ ਲੈਬ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ, ਵਾਜਬ ਰੇਟ ਇਹਦਾ ਵੀ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਆਹ ਦੇਖ ਸਕਦੇ ਹੋ ਦੋਸਤੋ, ਮੱਝ ਪਸਮੇ, ਥਣ ਥਣੌਟ ਬਹੁਤ ਚੰਗਾ ਖੱਡਿਆ, ਕੇਲੇ ਫਲੀਆਂ ਵਰਗਾ ਕੱਲਾ ਕੱਲਾ ਨਿਖੜਵਾ ਥਣ। ਲੈਬ ਚਵਾਈ ਧਾਰਾਂ ਆਪਾਂ ਵੀਡੀਓ ਦੇ ਵਿੱਚ ਮਾਰਾਂਗੇ, ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਥਣ ਥਣੌਟ ਦੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥਣ ਕੱਢਿਆ, ਕੱਲਾ ਕੱਲਾ ਨਿਖੜਵਾ। ਆਹ ਦੇਖ ਸਕਦੇ ਹੋ ਦੋਸਤੋ, ਜਿਹੇ ਜਿਹਾ ਥਣ ਲੱਗਿਆ ਮੱਝ ਦੇ ਉਹੋ ਜਿਹੀ ਚਵਾਈ ਹੈ, ਕੱਲਾ ਕੱਲਾ ਨਿਖੜਵਾ ਥਣ, ਚਵਾਈ ਬਿਲਕੁਲ ਐਨ ਪੋਲੀ ਚਵਾਈ। ਵੀਰੇ ਮੂਹਰਲਿਆਂ ਚੋਂ ਵੀ ਮਾਰ ਦੇ ਧਾਰਾਂ। ਚਵਾਈ ਦੀ ਬਿਲਕੁਲ ਸਾਫ਼ ਹੈਗੀ, ਵੀਰ ਅਣਜਾਣ ਹੋਣ ਕਰਕੇ ਵੀਰ ਤੋਂ ਚਵਾਈ ਨਹੀਂ ਹੋ ਰਹੀ। ਕੱਲਾ ਕੱਲਾ ਨਿਖੜਵਾ ਥਣ, ਚਵਾਈ ਬਿਲਕੁਲ ਪੋਲੀ। ਆਹ ਦੇਖ ਸਕਦੇ ਹੋ ਦੋਸਤੋ, ਉਹ ਦੂਜੇ ਵੀਰ ਤੋਂ ਥੋੜ੍ਹੀ ਚਵਾਈ ਵੀਰ ਤੋਂ ਹੁੰਦੀ ਨਹੀਂ ਤੀ, ਚਵਾਈ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾ ਥਣ ਮੁੱਠੀ ਵਾਲਾ ਲੱਗਿਆ, ਚੰਗੇ ਕੱਦ ਕਾਠ ਵਾਲੀ ਮੱਝ ਆ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਮੇਰੇ ਮਗਰਲਿਆਂ 'ਚ ਵੀ ਮਾਰ ਦੇ ਧਾਰਾਂ। ਚਵਾਈ ਚਬੂਈ ਦੀ ਵੀਰ ਕਹਿੰਦੇ ਪੋਲੀ ਹੈ ਬਿਲਕੁਲ, ਜੇ ਕੋਈ ਵੀਰ ਘਰੇ ਆ ਕੇ ਚੋਊਗਾ ਤਾਂ ਲਾਂਭੇ ਵਾਲਾ ਕੰਮ ਨਹੀਂ ਹੈਗਾ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਆ, ਆਨਲਾਈਨ ਵੀ ਬੇਝਿਜਕ ਹੋ ਕੇ ਮੰਗਾ ਸਕਦੇ ਹੋ, ਕਿਉਂਕਿ ਪਿਛਲਾ ਸੂਆ ਵੀਰ ਕਹਿੰਦੇ ਆਪਣੀ ਪ੍ਰੋਪਰ ਚੋਈ ਹੋਈ ਆ। ਇਹ ਰੇਟ ਕੀ ਹੋਊਗਾ ਵਾਜਬ ਜਿਹਾ ਇਹਦਾ?
ਰੇਟ ਬਾਈ ਦੇਖੋ, ਤੁਹਾਨੂੰ ਪਤਾ ਹੈ ਤਾਂ ਲੋਕ ਵੀਡੀਓ 'ਚ ਕਿਵੇਂ ਕਰਦੇ ਇਹ ਜਿਹੀਆਂ ਮੈਸਾਂ ਦਾ, ਪਰ ਆਪਣਾ ਜਮਾ ਜਾਇਜ਼ ਹੋਣਗੇ ਜਮਾ
ਵਾਜਬ ਜਿਹਾ ਰੇਟ ਮੰਗੀ, ਜਿਹੜੇ ਹਿਸਾਬ ਨਾਲ ਦੁੱਧ ਆਪਣਾ ਚੋਇਆ ਹੋਇਆ, ਬਸ ਵੀ ਕੱਦ ਕਾਠ ਦੇ ਹਿਸਾਬ ਨਾਲ, ਮੱਝ ਦੇ ਹਿਸਾਬ ਨਾਲ
200 ਪਿੱਛੇ ਮਿਲੀ ਆ ਕਰੇ। ਤੇ ਆਪਣਾ ਜਮਾ ਫਿਕਸ ਰੇਟ ਆ ਵੀਰੇ 1.10 ਹੈ ਚੋਂ ਬਸ ਛੋੜ ਕਰਾਂ
1.10 ਦੀ ਦੇ ਦਿਆਂਗੇ। ਦੁੱਧ ਹੁਣ 12 ਕਿਲੋ ਹੈਗਾ ਵੀਰੇ
12 ਹੈਗਾ ਬਸ, ਇਹ ਵਧਾਊ ਹੁਣ, ਹਜੇ ਮੈਲਾ ਹਜੇ ਸ਼ੁਰੂ ਵੀ ਨਹੀਂ ਹੋਇਆ, ਇਹਦੇ ਹੁਣ ਸ਼ੁਰੂ ਹੋਇਆ।
ਮੈਲੇ ਤੇ ਵੀਰ ਕਹਿੰਦੇ ਲੱਗੀ ਨਹੀਂ। ਪਿਛਲੇ ਵਾਰੀ ਆਪਣਾ 14 ਕਿਲੋ 700 ਗ੍ਰਾਮ ਵੀਰੇ, 14 ਕਿਲੋ 800 ਗ੍ਰਾਮ ਦੁੱਧ ਚੋਇਆ ਹੋਇਆ।
800 ਗ੍ਰਾਮ ਬਾਈ।
ਇੱਧਰ ਹੱਕੀ ਵੀਰੇ, ਲੇਵੇ ਦੀ ਜੱਜਮੈਂਟ ਤੁਸੀਂ ਕਰ ਸਕਦੇ ਹੋ। ਮੂਹਰੇ ਮਾਂਗਰ ਦਾ ਹਵਾਨਾ, ਕੱਲਾ ਕੱਲਾ ਨਿਖੜਵਾਂ ਥਣ, ਪੀੜ੍ਹੀ ਦੇ ਪਾਵੇ ਵਾਲਾ ਸਿਸਟਮ, ਕੋਈ ਮੱਝ ਡਰਦੀ ਨਹੀਂ, ਕੋਈ ਕਰਦੀ ਨਹੀਂ ਕੈਮਰੇ ਤੋਂ।
ਖੜੀ ਖੜੀ ਹੈ ਪਸਮ ਖੜੀ ਹੈ।
ਚੰਗੇ ਕੱਦ ਕਾਠ ਵਾਲੀ ਸਮੀ ਪਲੀ, ਥਣ ਥਨੌਟ ਮੱਝ ਦੇ ਬਹੁਤ ਚੰਗਾ ਲੱਗਿਆ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਿਓ। ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਮੱਝ ਹੈ। ਆਹ ਦੇਖ ਸਕਦੇ ਹੋ ਦੋਸਤੋ, ਧਾਰਾਂ ਹੀ ਮਾਰੀਆਂ ਦੀ, 2 ਤੋਂ 2.5 ਕਿਲੋ ਦੁੱਧ ਵੀਰਾਂ ਨੇ ਬਾਲਟੀ 'ਚ ਕੱਢਤਾ। ਕੋਈ ਹਲਦੀ ਕਲਦੀ ਨਹੀਂ, ਬਿਲਕੁਲ ਪੋਲੀ ਚਵਾਈ। ਜਿਹੜੀ ਵੀਰੇ ਆਪਾਂ ਤੀਜੇ ਨੰਬਰ ਤੇ ਮੱਝ ਦੇਖੀ ਨੇ, ਇਹਦਾ ਕਿੰਨਵਾਂ ਸੂਆ ਗਾ?
ਇਹਦਾ ਵੀ ਤੀਜਾ ਹੀ ਹੈ ਵੀਰੇ।
ਇਹਦਾ ਤੀਜਾ ਸੂਆ।
ਹਾਂ।
ਇਹਦਾ ਬੱਚਾ ਐਕਸਪਾਇਰ ਹੋ ਗਿਆ ਸੀ ਨਾ ਵੀਰੇ?
ਹਾਂ, ਐਕਸਪਾਇਰ ਹੋ ਗਿਆ। ਇਹਨੇ ਨਾ ਉਹ ਪਾ ਕੇ ਸਿੰਗ ਚੋਂ ਤਾਹਾਂ ਚੱਕ ਲਿਆ, ਹਾਂ, ਰੱਸਾ ਤਾਹਾਂ ਚੱਕ।
ਸਿੰਘ ਚ ਰੱਸਾ ਪਾ ਕੇ ਮੰਨ ਲਓ ਵੀ ਵੀਰ ਕਹਿੰਦੇ ਐਕਸਪਾਇਰ ਹੋ ਗਿਆ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰੇ?
ਇਹਨੂੰ ਵੀ ਇਕੱਠੀਆਂ ਸੂਈਆਂ ਸੀ ਵੀਰੇ। ਹਾਂ, 11 ਕੁ ਦਿਨ ਇਹਨੂੰ ਹੋ ਗਏ ਬਾਈ।
ਇਕੱਠੀਆਂ ਹੀ ਸੂਈਆਂ ਦੀ ਵੀਰ ਕਹਿੰਦੇ ਵੀ ਆਹ ਮੱਝ ਦੀ ਜੱਜਮੈਂਟ ਤੁਸੀਂ ਕਰ ਸਕਦੇ ਹੋਗੇ, ਇਕੱਠੀਆਂ ਇੱਕੇ ਦਿਨ ਹੀ ਸੂਈਆਂ ਦੀ। ਜੇਰ ਜੂਰ ਪਈ ਹੋਈ ਹੈ ਵੀਰੇ?
ਹਾਂ, ਜਮਾ ਓਕੇ ਆ ਬਾਈ ਸਾਰਾ ਕੁਝ ਓਕੇ ਜਮਾ।
ਧਾਰਾਂ ਧੂਰਾਂ ਦੀ ਵੀ ਓਕੇ ਹੈ। ਤੇ ਦੁੱਧ ਕਿੰਨਾ ਇਹਦੇ ਥੱਲੇ ਹਾਜ਼ਰ?
ਦੁੱਧ ਦੇ ਥੱਲੇ 12 ਲੀਟਰ ਹੀ ਥੱਲੇ ਆ ਬਈ।
12 ਕਿਲੋ ਵੀਰ ਕਹਿੰਦੇ ਇਹਦੇ ਥੱਲੇ ਹਾਜ਼ਰ ਆ ਦੁੱਧ। ਬਿਲਕੁਲ ਚਵਾਈ ਚਬੂਈ ਦੀ ਪੋਲੀ ਹੈ ਵੀਰੇ?
ਜਮਾ ਓਕੇ ਆ ਬਈ। ਤਾਂ ਹੁਣ
ਚਵਾਈ ਦੀ ਪੋਲੀ ਹੈ। ਮਿਲਦੀ ਕਿਵੇਂ ਵੀਰੇ, ਚਾਟ ਤੇ?
ਮਿਲਦਾ ਚਾਰ ਨਹੀਂ ਵੀਰੇ, ਬਸ ਐਂ ਥਾਪੀ ਮਾਰ ਕੇ ਬਹਿ ਜਾਓ
ਧਾਰ ਤੇ ਹੀ ਮਿਲਦੀ ਹੈ ਵੀਰ ਕਹਿੰਦੇ, ਕੋਈ ਚਾਟ ਦੀ ਲੋੜ ਨਹੀਂ। ਚੰਗੀ ਸਮੀ ਪਲੀ ਨੀਲੀ ਰਾਵੀ ਦੇ ਟੱਚ 'ਚ, ਮੱਥੇ ਤੇ ਬੱਲ, ਅੱਖਾਂ ਬਿੱਲੀਆਂ, ਮਗਰਲੇ ਪੈਰ ਵੀ ਚਿੱਟੇ ਨੇ ਦੋਸਤੋ, ਦੇਖ ਸਕਦੇ ਹੋ। ਬਾਕੀ ਪੂਛ 'ਚ ਵੀ ਹੈਗੀ ਆ ਨਿਸ਼ਾਨੀਆਂ ਇੱਕ ਦੋ। ਨੀਲੀ ਰਾਵੀ ਦੇ ਟੱਚ 'ਚ ਪੈਂਦੀ ਹੈ। ਖੋਲ ਕੇ ਗੇੜਾ ਦਵਾ ਦੇ ਵੀਰੇ ਇਹਦਾ ਵੀ। ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈਆਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ।
ਹਾਂ, ਇਹਦੇ
ਆਹ ਦੇਖ ਸਕਦੇ ਹੋ ਦੋਸਤੋ, ਤੋਰੇ ਤਾਰੇ ਦੀ ਮੱਝ ਇਹ ਵੀ ਬਿਲਕੁਲ ਸਾਫ਼ ਆ, ਸ਼ਾਂਤ ਸੁਭਾਅ ਦੀ ਹੈ, ਨਾ ਕੋਈ ਡਰਦੀ ਹੈ ਨਾ ਮਾਰਦੀ ਹੈ, ਬਿਲਕੁਲ ਠੰਡੇ ਸੁਭਾਅ ਦੀ। ਹਵਾਨੇ ਪੱਖੋਂ ਆਪਾਂ ਕਹਿ ਸਕਦੇ ਹਾਂ ਵੀ ਖੁੱਲਾ ਖੁੱਲਾ ਹਵਾਨਾ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆਗਾ। ਬਾਡੀ weight ਵੀ ਚੰਗਾ ਗਾ ਮੱਝ ਦਾ। ਤੋਰੇ ਪੱਖੋਂ ਦੋਸਤੋ ਚੈੱਕ ਕਰ ਸਕਦੇ ਹੋਗੇ ਤੁਸੀਂ, ਬਿਲਕੁਲ ਸਾਫ਼ ਤੋਰੇ ਦੀ, ਪੈਰਾਂ ਪੂਰਾਂ ਦੀ ਬਿਲਕੁਲ ਸਿੱਧੀ, ਮਜ਼ਬੂਤ ਸਟਰਕਚਰ। 12 ਕਿਲੋ ਦੁੱਧ ਵੀਰ ਕਹਿੰਦੇ ਇਹਦੇ ਥੱਲੇ ਵੀ ਹਾਜ਼ਰ ਹੈਗਾ। ਸੂਈ ਤਕਰੀਬਨ ਸੇਮ ਹੀ ਆ ਉਹ ਮੱਝ ਦੇ ਨਾਲ। ਮੋੜ ਲੈ ਵੀਰੇ। ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਮੱਝ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵਿੱਚ ਡੇਅਰੀ ਵਾਲੇ ਵੀਰਾਂ ਦੇ ਮੰਨ ਲਓ ਵੀ ਆਪਾਂ ਨੂੰ ਪਤਾ ਹੀ ਹੁੰਦਾ ਵੀ ਉਹ ਬੱਚਾ ਬਿਨਾਂ ਬੱਚੇ ਤੋਂ ਲੈ ਕੇ ਖੁਸ਼ ਹੁੰਦੇ ਨੇ, ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੀ ਆ। ਬੱਚਾ ਮੱਝ ਦਾ ਤਾਜੀ ਦਾ ਐਕਸਪਾਇਰ ਹੋ ਗਿਆ ਸੀ, ਸੂਈ ਨੂੰ ਵੀਰ ਕਹਿੰਦੇ 10 ਤੋਂ 12 ਦਿਨ ਇਹਨੂੰ ਵੀ ਹੋਏ ਹੋਏ ਨੇਗੇ। ਧਾਰ ਤੇ ਮਿਲਦੀ ਹੈ, ਕੋਈ ਚਾਟ ਪਾਉਣ ਦੀ ਲੋੜ ਨਹੀਂ। ਸਵੇਰ ਦੀ ਚਵਾਈ ਵੀਰ ਕਹਿੰਦੇ ਵੀ ਆਪਣੀ 7 ਸਵਾ 7 ਹੋਈ ਹੋਈ ਆ, ਕੋਈ ਆਪਣਾ ਹਨੇਰਾ ਸਵੇਰੇ ਦਾ ਸਮਾਂ ਨਹੀਂਗਾ। ਧਾਰ ਤੁਹਾਡੇ ਸਾਹਮਣੇ ਦੇ ਕੇ ਮੱਝ ਪ੍ਰੋਪਰ ਪਸਮੂਗੀ, ਕੋਈ ਟੀਕਾ ਲਾਉਣ ਦੀ ਲੋੜ ਨਹੀਂ, ਕੋਈ ਚਾਟ ਪਾਉਣ ਦੀ ਲੋੜ ਨਹੀਂ। ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਰਵਾ ਕੇ ਦਿਖਾਵਾਂਗੇ, ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ।
ਨਾ ਟਾਈਮ ਕੋਈ ਨਹੀਂ ਬਿੰਦੀ 2 ਮਿੰਟ।
ਆਹ ਦੇਖ ਸਕਦੇ ਹੋ ਦੋਸਤੋ, ਵੀਰ ਬਾਲਟੀ ਲੈ ਕੇ ਬਹਿ ਗਿਆ ਥੱਲੇ, ਕੋਈ ਚਾਟ ਪਾਉਣ ਦੀ ਲੋੜ ਨਹੀਂ, ਕੋਈ ਟੀਕਾ ਲਾਉਣ ਦੀ ਲੋੜ ਨਹੀਂ, ਤਾਜੀ ਸੂਈ ਹੈ ਬਿਨਾਂ ਬੱਚੇ ਤੋਂ। ਵੀਰ ਕਹਿੰਦੇ ਇਸ ਤਰ੍ਹਾਂ ਹੀ ਬਹਿ ਜਾਓ, ਕੋਈ ਦਿੱਕਤ ਵਾਲਾ ਕੰਮ ਨਹੀਂਗਾ। 1 ਤੋਂ 2 ਮਿੰਟਾਂ 'ਚ ਮੱਝ ਨੇ ਪਸਮ ਆਉਣਾਗਾ। ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ। ਰੇਟ ਕੀ ਹੋਊਗਾ ਵੀਰੇ ਇਹਦਾ ਵਾਜਬ ਜਿਹਾ?
ਰੇਟ ਵੀਰੇ ਜਮਾ ਹੀ ਜਾਇਜ਼ ਹੈ ਤਾਂ ਇਹ ਆਪਾਂ 70,000 ਦੀ ਦੇ ਦਿਆਂਗੇ।
ਕਿੰਨੇ ਕੁ ਦੀ ਹੋ ਜੂ? 70 ਦੀ?
ਹਾਂ, ਮਾਣ ਤਾਨ ਕਰ ਦਿਆਂਗੇ ਵਿੱਚੋਂ।
70 ਦੀ ਕਿ 77 ਦੀ ਵੀਰੇ?
77 ਦੀ ਵੀਰੇ ਡਬਲ।
77,000 ਦੀ ਵੀਰ ਕਹਿੰਦੇ ਮੱਝ ਦੇ ਦਿਆਂਗੇ। ਦੁੱਧ ਕਿੰਨਾ ਹਾਜ਼ਰ ਆ ਵੀਰੇ ਹੁਣ?
ਦੁੱਧ 12 ਹੈ ਵੀਰੇ।
ਦੁੱਧ 12 ਕਿਲੋ ਵੀਰ ਕਹਿੰਦੇ ਆਪਣੇ ਘਰੇ 2 ਟਾਈਮ 3 ਟਾਈਮ ਮਿਣ ਕੇ ਲਿਆ ਸਕਦੇ ਹੋ, ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ।
ਪਿੰਡ ਵੀਰਾਂ ਦਾ ਵੀਰੇ ਕਰਮਗੜ੍ਹ, ਕਰਮਗੜ੍ਹ ਔਤਾਂ ਵਾਲੀ ਤੇ ਨੇੜੇ ਮੂਸਾ ਦੇ ਲੱਗ ਜਾਂਦਾ, ਮੂਸੇ ਦੇ ਨੇੜੇ ਲੱਗ ਜਾਂਦਾ ਵੀਰਾਂ ਦਾ।
ਕਰਮਗੜ੍ਹ ਔਤਾਂ ਵਾਲੀ। ਮੂਸੇ ਨੇੜੇ ਪੈਂਦਾ
ਮੋਬਾਈਲ ਨੰਬਰ ਕਿੰਨਾ ਭਰਾ ਆਪਣਾ?
77176 ਹਾਂ 25803।
77176 25803 ਵੀਰਾਂ ਦਾ ਮੋਬਾਈਲ ਨੰਬਰ ਹੈ। ਦੋਸਤੋ ਮੱਝ ਪਸਮੀ ਆ ਦੇਖ ਸਕਦੇ ਹੋਗੇ, ਇੱਕ ਤੋਂ ਘੱਟ ਮਿੰਟ ਹੀ ਹੋਏ ਨੇ, ਇੱਕ ਸਕਿੰਟਾਂ ਦਾ ਸਮਾਂ ਹੀ ਹੋਇਆਗਾ। ਧਾਰਾਂ ਮਾਰ ਕੇ ਦਿਖਾ ਦੇ ਵੀਰੇ ਬਾਲਟੀ 'ਚ ਆਪਾਂ। ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਮੱਝ ਦੀ ਇਹਦੀ ਵੀ ਬਿਲਕੁਲ ਪੋਲੀ ਹੈ, ਕੱਲਾ ਕੱਲਾ ਨਿੱਕੜਮਾ ਥਣ ਕੇਲੇ ਫਲੀਆਂ ਵਰਗਾ। ਵੀਰੇ ਇੱਧਰ ਲੈਂ ਚ ਵੀ ਮਾਰ ਦੇ ਦੋਨਾਂ ਚੋਂ। ਚਵਾਈ ਦੀ ਬਿਲਕੁਲ ਸਾਫ਼ ਆ, ਜੇ ਕੋਈ ਵੀਰ ਘਰੇ ਆ ਕੇ ਚੋਊਗਾ ਤਾਂ ਦਿੱਕਤ ਵਾਲੀ ਕੰਮ ਨਹੀਂ, ਲਾਂਭੇ ਵਾਲਾ ਕੰਮ ਨਹੀਂ। ਵੀਰ ਦੇ ਘਰੋਂ 2 ਟਾਈਮ 3 ਟਾਈਮ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਤਿੰਨ ਨਗਾਂ ਦੀ ਆਪਾਂ ਵੀਰ ਦੇ ਘਰੋਂ ਵੀਡੀਓ ਕਵਰ ਕੀਤੀ ਹੈਗੀ। ਪਹਿਲੇ ਨੰਬਰ ਤੇ HF 'ਚ ਕ੍ਰੋਸ ਅੰਗ 'ਚ ਗਾਂ ਚੰਗੇ ਕੱਦ ਕਾਠ ਵਾਲੀ, ਦੂਜੇ ਸੂਏ 24 ਕਿਲੋ ਦੁੱਧ ਵੀਰ ਕਹਿੰਦੇ ਆਪਣਾ ਔਨ ਰਿਕਾਰਡ ਕੰਡੇ ਵਾਲਾ ਚੋਇਆ ਹੋਇਆਗਾ, ਕੋਈ ਵਪਾਰ ਦਾ ਕੰਮ ਨਹੀਂ ਵੀਰਾਂ ਦਾ, ਘਰ ਦੀ ਗਾਂ ਗੀ। ਤੇ ਦੂਜੇ ਨੰਬਰ ਤੇ ਚੰਗੇ ਸੀਮਨ ਦੀ ਕੱਟੀ ਮਗਰ ਲਕਸ਼ਮੀ ਡੇਅਰੀ ਫਾਰਮ ਦੇ ਤੇ 12 ਕਿਲੋ ਦੁੱਧ ਕੰਡੇ ਵਾਲਾ ਹਾਜ਼ਰ ਮੱਝ ਥੱਲੇ, ਚੰਗੇ ਕੱਦ ਕਾਠ ਵਾਲੀ, ਥਣ ਥਣੋਟੇ ਦਾ ਵੀ ਬਹੁਤ ਚੰਗਾ ਗਾ। ਤੇ ਤੀਜੇ ਨੰਬਰ ਤੇ ਬੱਚਾ ਮਰੀ ਮੱਝ 10 ਤੋਂ 12 ਦਿਨਾਂ ਦੀ ਸੂਈ, 12 ਕਿਲੋ ਦੁੱਧ ਕੰਡੇ ਵਾਲਾ ਇਹਦੇ ਥੱਲੇ ਵੀ ਹਾਜ਼ਰ ਆ। ਵਾਜਬ ਰੇਟ ਵੀਰ ਨੇ ਵੀਡੀਓ ਦੇ ਵਿੱਚ ਕੀਤੇ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਵੀਰ ਦੇ ਘਰੇ ਚੰਗੀ ਤਰ੍ਹਾਂ 2 ਟਾਈਮ 3 ਟਾਈਮ ਨਿਰਖ ਪਰਖ ਕਰਕੇ ਤਸੱਲੀ ਕਰ ਸਕਦੇ ਹੋਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।